ਮੇਰਾ ਜਿਹੜਾ ਸਪੈਸੀਫਿਕ ਕੰਮ ਹੈ ਕਿ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲ ਕੇ ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ, ਇਹਨਾਂ ਦੀਆਂ ਸਾਰੀਆਂ ਸਫਾਈ, ਸਾਰੇ ਜਿਹੜੇ ਮੈਂ ਸਾਰੇ ਪਹਿਲਾਂ ਵਾਰਡ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦਾ ਸੀ। ਤੇ ਡੈਂਗੀ ਵਾਲਾ ਵਾਰਡ ਵੀ ਤਿਆਰ ਹੈ ਜੇ ਕੋਈ ਪੇਸ਼ੈਂਟ ਆਵੇ। ਤੇ ਅਸੀਂ ਜਿਹੜਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੀਤੀ, ਉਹਦਾ ਸਾਡੇ ਰਿਜ਼ਲਟਸ ਬਹੁਤ ਅੱਛੇ ਆ ਰਹੇ ਵੀ ਇੱਕ ਡੇਂਗੂ ਦੀ ਇੱਕ ਵੀ ਮੌਤ ਨਹੀਂ ਹੋਈ ਅਜੇ ਤੱਕ, ਟੱਚਵੁੱਡ। ਤੇ ਹੁਣ ਜਦੋਂ ਹੜ੍ਹ ਵੀ ਆਉਂਦੇ ਆ, ਉਹਦੇ ਵਿੱਚ ਵੀ ਜਿਹੜੇ ਕੌਂਸੀਕੁਐਂਸਸ ਹੁੰਦੇ ਆ, ਉਹਦੇ ਨਾਲ ਇੱਕ ਫਸਲ ਦਾ ਨੁਕਸਾਨ ਹੋ ਗਿਆ ਜਾਂ ਕੋਈ ਹੋਰ ਦੂਜਾ ਜਾਨੀ ਨੁਕਸਾਨ ਤੋਂ ਬਚਣਾ ਚਾਹੀਦਾ। ਲੇਕਿਨ ਜਿਹੜਾ ਸਭ ਤੋਂ ਵੱਡਾ ਖਤਰਾ ਹੁੰਦਾ ਸਿਹਤ ਪੁਆਇੰਟ ਤੋਂ ਵੀ ਜਦੋਂ ਉਹਦੇ ਨਾਲ ਪਾਣੀ ਰਿਸੀਡ ਕਰਦੇ ਆ, ਫਿਰ ਉਹਦੇ ਨਾਲ ਜਿਹੜੀਆਂ ਵਾਟਰ ਬੋਰਨ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਜਿਹਦੇ 'ਚ ਮੁੱਖ ਤੌਰ ਤੇ ਉੱਤੇ ਜਿਹੜੀਆਂ ਡਾਇਰੀਆ, ਪੇਟ ਦੀਆਂ ਬਿਮਾਰੀਆਂ ਜਾਂ ਕੋਈ ਹੋਰ ਹੈਪੇਟਾਈਟਸ, ਜਿਹੜੀਆਂ ਪੇਟ ਦੀਆਂ ਬਿਮਾਰੀਆਂ ਹੁੰਦੀਆਂ, ਕੋਲਰਾ, ਉਹਨਾਂ ਦੇ ਫੈਲਣ ਦਾ ਖਤਰਾ ਹੁੰਦਾ। ਇਸੇ ਤਰ੍ਹਾਂ ਮੱਖੀਆਂ ਮੱਛਰ ਵੱਧ ਜਾਂਦੇ ਆ, ਸਨੇਕ ਬਾਈਟ ਦਾ ਖਤਰਾ ਹੁੰਦਾ, ਡੈਂਗੀ, ਚਿਕਨਗੁਨੀਆ ਦਾ ਖਤਰਾ ਹੁੰਦਾ। ਉਹ ਸਾਰੀਆਂ ਅਸੀਂ ਪ੍ਰੀਕਾਸ਼ਨ ਲੈ ਰਹੇ ਹਾਂ ਕਿ ਪਾਣੀ ਜਿਹੜਾ ਪੀਣਾ ਉਹ ਬੋਤਲ ਚੋਂ ਪੀਓ ਤਾਂ ਕਿ ਲੋਕ ਬਿਮਾਰ ਨਾ ਹੋਣ। ਤੇ ਜਦੋਂ ਲੋਕ ਬਿਮਾਰ ਹੁੰਦੇ ਆ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਕਸ਼ਟ ਵੀ ਹੁੰਦਾ। ਚਲੋ ਇਲਾਜ ਤਾਂ ਅਸੀਂ ਫ੍ਰੀ ਕਰਦੇ ਹਾਂ, ਬਟ ਕਈ ਵਾਰੀ ਜਾਨੀ ਨੁਕਸਾਨ ਵੀ ਹੁੰਦਾ। ਹਸਪਤਾਲ ਦੇ ਵਿੱਚ ਕਿਸੇ ਕਿਸਮ ਦੀ ਵਾਇਲੈਂਸ ਟੋਲਰੇਟ ਨਹੀਂ ਕੀਤੀ ਜਾਏਗੀ। ਤੇ ਅਸੀਂ ਇੱਧਰ ਵੀ ਜਿਹੜਾ ਤੁਸੀਂ ਸਾਫ਼ ਸਫਾਈ ਆ, ਦੂਜੇ ਜਿਹੜੇ ਇਸ਼ੂਆਂ ਦੇ ਵੱਲ ਹੋਰ ਅਸੀਂ ਧਿਆਨ ਦੇਵਾਂਗੇ, ਲੇਕਿਨ ਜਿਹੜਾ ਇਮੀਡੀਏਟ ਆ ਸਾਡਾ ਉਹ ਇਸ ਵੇਲੇ ਸਾਰਾ ਧਿਆਨ ਸਾਡਾ ਜਿਹੜਾ ਫਲੱਡ ਦੇ ਕਰਕੇ ਰਿਲੇਟਡ ਜਿਹੜਾ ਹੈਗਾ ਉਹ vector borne, water borne disease ਤੇ, ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ। ਇਹਨਾਂ ਨੂੰ ਹੋਰ ਮੈਂ ਉਹਨਾਂ ਨੂੰ ਪੁੱਛਿਆ ਸੀ ਜੋ ਵੀ ਚਾਹੀਦਾ ਇਹਨਾਂ ਨੂੰ, ਜਿਹੜੇ ਜਿਹੜਾ ਸਮਾਨ ਹੈ, ਅਸੀਂ ਤਿੰਨ ਸੌ ਤੋਂ ਵੱਧ ਕਿਸਮ ਦੀਆਂ ਦਵਾਈਆਂ ਇਹਨਾਂ ਦੇ ਕੋਲ ਹੈ, ਫੰਡਸ ਇਹਨਾਂ ਨੂੰ ਦਿੱਤੇ ਹੋਏ ਆ, ਸੋ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਔਰ ਮੇਰੇ ਜਿੰਨੇ ਦੂਜੇ ਕੁਲੀਗਸ ਆ ਔਰ ਮੈਂ ਜਿੰਨੇ ਹੋਰ ਆਪਣੇ ਕੋਈ ਮਹਾਂਪੁਰਸ਼ ਹੈ, ਐਨ ਜੀ ਓਜ਼ ਆ, ਜਿਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਜੀ ਤੁਹਾਡੀਆਂ ਜਿਹੜੀਆਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਔਰ ਜਿਹੜਾ ਸਾਰੇ ਜਿਹੜੇ ਮਹਿਕਮੇ ਆ ਉਹ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ ਆ ਔਰ ਲੋਕਾਂ ਨੂੰ ਕੋਈ ਦਿੱਕਤ ਨਹੀਂ। ਤੇ ਸੱਤ ਪਿੰਡ ਸੀ ਉਜ ਪਾਰ ਜਾਂ ਉਸ ਪਾਰ ਕਹਿੰਦੇ ਸੀ ਉਹਨਾਂ ਨੂੰ, ਤੇ ਅੱਠ ਪ੍ਰੈਗਨੈਂਟ ਲੇਡੀ ਸੀਗੀਆਂ। ਮੈਂ ਉਹਨਾਂ ਵਾਸਤੇ ਇੱਕ ਬੋਟ ਐਂਬੂਲੈਂਸ, ਇੱਥੇ ਵੀ ਅਸੀਂ ਬੋਟ ਐਂਬੂਲੈਂਸ ਦਾ ਜਿਹੜਾ ਕਨਸੈਪਟ ਹੈ, ਅਸੀਂ ਇੱਕ ਬੋਟ ਐਂਬੂਲੈਂਸ ਵੀ ਕੀਤੀ ਹੈ, ਬਟ ਕਿਉਂਕਿ ਰਾਤ ਨੂੰ ਜਿਹੜਾ ਬੋਟ ਦੇ ਵਿੱਚ ਵੀ ਰਿਸਕੀ ਹੋਏਗਾ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ ਵੀ ਜਿਹਦੇ ਵੀ ਕੋਈ ਤਕਲੀਫ ਹੈਗੀ ਆ, ਉਹ ਸਾਡਾ ਦਿਨੇ ਬੋਟ ਐਂਬੂਲੈਂਸ ਅਵੇਲੇਬਲ ਹੈ, ਉਸ ਤੋਂ ਅੱਗੇ ਸਾਡੀ ਐਂਬੂਲੈਂਸ ਅਵੇਲੇਬਲ ਹੈ, ਉਹਨਾਂ ਨੂੰ ਹਸਪੀਟਲ ਲੈ ਕੇ ਆਏਗੀ। ਸਾਰਾ ਕੁਛ ਉਹਨਾਂ ਵਾਸਤੇ ਇਲਾਜ ਸਾਰਾ ਫ੍ਰੀ ਹੈ ਉਹਨਾਂ ਵਾਸਤੇ। ਤੇ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਸਾਰੇ ਜਣੇ ਇੱਕ ਦੂਜੇ ਦੀ ਮਦਦ ਕਰੀਏ। ਅਸੀਂ ਹੁਣ ਇੱਕ ਹਜ਼ਾਰ ਡਾਕਟਰ ਭਰਤੀ ਕੀਤੇ, ਇਸ ਮਹੀਨੇ ਜੁਆਇਨ ਕਰ ਜਾਣਗੇ। ਚਾਰ ਸੌ ਪਹਿਲਾਂ ਅਸੀਂ ਮੈਡੀਕਲ ਅਫਸਰ ਭਰਤੀ ਕੀਤੇ ਸੀ, ਢਾਈ ਸੌ ਸਾਡੇ ਜਿਹੜੇ ਸਪੈਸ਼ਲਿਸਟ ਸੀਗੇ ਹਰ ਸਾਲ ਪੀਜੀ ਕਰਕੇ ਜਾਂਦੇ ਸੀਗੇ। ਤੁਸੀਂ ਵੀ ਇੱਥੇ ਸੀ, ਪਿਛਲੀਆਂ ਸਰਕਾਰਾਂ ਵੀ ਇੱਥੇ ਸੀ, ਕਿਸੇ ਨੇ ਨਹੀਂ ਇਹ ਸੋਚਿਆ ਵੀ ਬੌਂਡ ਭਰਦੇ ਆ ਵੀਹ ਲੱਖ ਰੁਪਏ ਦਾ, ਦੋ ਲੱਖ ਦੋ ਸਾਲ ਉਹਨਾਂ ਨੇ ਸਰਵਿਸ ਕਰਨੀ ਆ ਤੇ ਇੱਕ ਸਾਲ ਸਰਵਿਸ ਕਰਨੀ ਆ, ਤੇ ਇੱਕ ਸਾਲ ਵਾਲਿਆਂ ਨੇ ਦਸ ਲੱਖ, ਦੋ ਸਾਲ ਵਾਲਿਆਂ ਨੇ ਜਿਹੜਾ ਹੈਗਾ ਉਹ ਵੀਹ ਲੱਖ ਰੁਪਏ ਦਾ ਬੌਂਡ ਹੈ ਉਹਨਾਂ ਦਾ। ਤੇ ਇਸ ਵਾਰੀ ਸਾਨੂੰ ਬੜੀ ਜਾਣ ਕੇ ਖੁਸ਼ੀ ਹੋਈ ਕਿ ਸੌ ਸਵਾ ਸੌ ਡਾਕਟਰ ਜੁਆਇਨ ਕਰਕੇ ਬਾਕੀ ਦੇ ਪੈਸੇ ਦੇ ਰਹੇ ਆ, ਸਾਡੇ ਕੋਲੇ ਰੈਵਨਿਊ ਆ ਰਿਹਾ, ਉਹ ਵੀ ਜੁਆਇਨ ਕਰ ਗਏ ਆ। ਜਿਹੜੇ ਤੁਹਾਡੇ ਅਠਵੰਜਾ ਤੋਂ ਬਾਅਦ ਸੀ ਜਿਹੜੇ ਡਾਕਟਰ ਜਿੱਥੇ ਸਾਨੂੰ ਲੋੜ ਹੈ, ਸਪੈਸ਼ਲਿਸਟ ਦੀ ਕਮੀ ਹੈ, ਉਹਨਾਂ ਨੂੰ ਅਸੀਂ ਭਰਤੀ ਕਰ ਰਹੇ ਹਾਂ, ਉਹ ਵੀ ਪੰਜਾਹ ਕੁ ਬੰਦੇ ਜਿਹੜੇ ਹੈਗੇ ਉਹ ਵੀ ਜੁਆਇਨ ਕਰ ਗਏ ਆ। ਤੇ ਅਸੀਂ ਸੌ ਡੇਢ ਸੌ ਜਿਹੜੇ ਹੈਗੇ ਡਾਇਰੈਕਟ ਰਿਕਰੂਟਮੈਂਟ ਸਪੈਸ਼ਲਿਸਟ ਭਰਤੀ ਕੀਤੇ ਆ।